ਵਾਰਡ ਨੰਬਰ ਪੰਦਰਾਂ ਹਲਕਾ ਨਾਰਥ ਤੋਂ ਸਮਾਜ ਸੇਵਕ ਅਤੇ ਰਿਟਾਇਰਡ ਐਸਐਚਓ ਸੰਜੀਵ ਕੁਮਾਰ ਵੱਲੋਂ ਲੋਕਾਂ ਦੀ ਸੇਵਾ ਕਰਦੇ ਹੋਏ ਪ੍ਰੇਮ ਨਗਰ, ਗੋਕੁਲ ਐਵੀਨਿਊ, ਰਾਜਿੰਦਰ ਨਗਰ ਅਤੇ ਵਿਜੇ ਨਗਰ ਦੇ ਇਲਾਕਿਆਂ ਵਿੱਚ ਸੜਕਾਂ ਤੇ ਖੜੇ ਪਾਣੀ ਦੀ ਮੁਸ਼ਕਿਲ ਨੂੰ ਹੱਲ ਕਰਵਾਇਆ ਗਿਆ। ਇਲਾਕਾ ਵਾਸੀਆਂ ਨੇ ਉਹਨਾਂ ਦਾ ਧੰਨਵਾਦ ਕੀਤਾ।
ਮੈਂ ਵਿਜੇ ਨਗਰ ਟੰਡਨ ਨਗਰ ਤੋਂ ਬੋਲਦਾ ਜੀ, ਮੋਨੂ। ਤੇ ਸਾਡੇ ਸੀਵਰ ਬਲੋਕ ਸੀਗੇ ਤੇ ਸੰਜੀਵ ਕੁਮਾਰ ਸ਼ਰਮਾ ਜੀ ਨੇ ਇਹਨਾਂ ਨੂੰ ਪ੍ਰਾਈਵੇਟ ਬੰਦੇ ਲਾ ਕੇ ਬਾਹਰ ਖਲਾਇਆ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ। ਤੇ ਸਰਕਾਰੀ ਬੰਦਿਆਂ ਨੂੰ ਕਿਹਾ ਸੀ ਤੇ ਆਏ ਸੀ, ਕਰਕੇ ਚਲੇ ਗਏ।
ਕਿ ਉਹਨਾਂ ਨੇ ਅੱਜ ਹੀ ਉਹਨਾਂ ਨੂੰ ਦਰਖਾਸਤ ਕੀਤੀ ਹੈ ਤੇ ਅੱਜ ਹੀ ਉਹਨਾਂ ਨੇ ਸਾਰਾ ਮਿੱਟੀ ਸਾਫ਼ ਕਰਵਾਤੀ ਹੈ ਤੇ ਸੀਵਰੇਜ ਦਾ ਕੰਮ ਵੀ ਸਾਰਾ ਜਿਹੜਾ ਰੁਕਿਆ ਹੋਇਆ ਸੀ, ਉਹ ਸਾਰਾ ਕੁਝ ਸਾਫ਼ ਸੂਫ ਕਰਵਾ ਕੇ ਗਲੀ ਨੂੰ ਬਹੁਤ ਵਧੀਆ ਕਰ ਦਿੱਤਾ। ਮਿਹਰਬਾਨੀ, ਧੰਨਵਾਦ ਬਹੁਤ।
ਸਾਡੇ ਬੜੇ ਦਿਨਾਂ ਤੋਂ ਇਹ ਸੀਵਰੇਜ ਦੀ ਪ੍ਰੋਬਲਮ ਸੀ ਤੇ ਆਪਾਂ ਫਿਰ ਕੱਲ ਸੰਜੀਵ ਕੁਮਾਰ ਜੀ ਨੂੰ ਫੋਨ ਕੀਤਾ ਤੇ ਉਹ ਕੱਲ ਦੇ ਲੱਗੇ ਹੋਏ ਆ ਤੇ ਅੱਜ ਸਾਡੀ ਸੀਵਰੇਜ ਦੀ ਪ੍ਰੋਬਲਮ ਖਤਮ ਹੋ ਗਈ ਹੈ। ਇਹਨਾਂ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਆ।
ਹਾਂ, ਵਿਚਾਰੇ ਬਹੁਤ।
ਤੇ ਗੋਕੁਲ ਐਵਨਿਊ ਗਲੀ ਨੰਬਰ ਪੰਜ ਪੰਜ ਵਿੱਚ ਉਹਨਾਂ ਨੇ ਆਪਣਾ ਪੂਰਾ ਸਹਿਯੋਗ ਦਿੱਤਾ ਵੈ।
ਪੰਜ।
ਬਹੁਤ ਬਹੁਤ thanks sir ਦਾ ਕਿ ਸਾਡੇ ਸਕੂਲ ਬਾਰੇ ਸੋਚਿਆ। ਫਸਟ thanks ਤੁਹਾਨੂੰ, ਜਿਨ੍ਹਾਂ ਨੇ ਸਕੂਲ ਦੀ ਸਥਿਤੀ ਦੇਖ ਕੇ ਇਹਦਾ ਸੁਧਾਰ ਕਰਨ ਦਾ ਸੋਚਿਆ। ਮੈਂ ਬਹੁਤ ਉਹਨਾਂ ਦਾ thanks ਕਰਨਾ ਚਾਹਾਂਗੀ ਕਿ ਜਿਨ੍ਹਾਂ ਨੇ ਇੱਕ ਮਿੰਟ ਦੇ ਵਿੱਚ ਹੀ ਸੁਣ ਕੇ ਤੇ ਆ ਕੇ ਸਕੂਲ ਦੀ ਸਥਿਤੀ ਨੂੰ ਸੁਧਾਰ ਦਿੱਤਾ ਹੈ। ਸਾਰੀ ਸਕੂਲ ਦੀ ਬਲੋਕੇਜ ਖਤਮ ਹੋ ਗਈ ਹੈ। ਨੈਕਸਟ ਟਾਈਮ ਹੁਣ ਇਹਨਾਂ ਨੂੰ ਯਾਦ ਕਰਿਆ। ਜਿਹੜੇ ਸਵੀ ਆਏ ਸੀ ਸਵੀਪਰ, ਉਹਨਾਂ ਨੇ ਕਿਹਾ ਸੀ ਕਿ ਪੈਸੇ ਅਲੱਗ ਤੋਂ ਲੱਗਣੇ, ਕਿਉਂਕਿ ਇਹ ਅ, ਬਾਹਰ ਮੇਨ ਰੋਡ ਦਾ ਕੰਮ ਨਹੀਂ ਹੈ, ਇਹ ਸਕੂਲ ਦਾ ਕੰਮ ਹੈ ਤੁਹਾਡੇ, ਅ, ਤੁਸੀਂ ਪੈਸੇ ਦਿਓਗੇ ਫੇਰ ਹੋਏਗਾ।
ਮੈਡਮ, ਕਿੰਨੇ ਦਿਨ ਤੋਂ ਦਿੱਕਤ ਸੀ ਬੱਚਿਆਂ ਨੂੰ?
ਇਹ ਤਾਂ ਸਰ ਪੰਦਰਾਂ ਵੀਹ ਦਿਨ ਹੀ ਹੋ ਗਏ।